ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਕੈਨੇਡਾ ਮੌਂਟਰੀਅਲ ਦੇ ਮੌਜੂਦ ਹਾਂ ਤੇ ਤੁਹਾਡੇ ਵਾਸਤੇ ਜਿਹੜੇ ਸਪੈਸ਼ਲ ਨੌਲੇਜ ਦੀ ਵਾਸਤੇ ਜਿਹੜੀ ਅੱਜ ਇਹ ਵੀਡੀਓ ਲੈ ਕੇ ਆਏ ਹੈਗੇ ਆ। ਸਾਡੇ ਨਾਲ ਮੈਡਮ ਜੋਤੀ ਚੱਢਾ ਜੀ, ਜੋ ਕਿ ਨਰਸਿੰਗ ਅਸਿਸਟੈਂਟ ਹੈਗੇ ਆ, ਤੇ ਇਹ ਸਾਰੀ ਜਾਣਕਾਰੀ ਦਊਗੇ ਕਿ ਕਿੱਦਾਂ ਜਿਹੜਾ ਤੁਸੀਂ ਕੈਨੇਡਾ ਦੇ ਵਿੱਚ ਜਿਹੜਾ ਨਰਸਿੰਗ ਵਾਸਤੇ ਅਪਲਾਈ ਕਰ ਸਕਦੇ ਆ ਤੇ ਕੀ ਨਹੀਂ ਇਹਦੀ ਮਤਲਬ ਕੀ ਕੀ ਬੈਨੀਫਿਟ ਹੈਗੇ ਆ ਤੇ ਕਿਤੇ PR ਵਾਸਤੇ ਜਾਂ ਸਿਟੀਜ਼ਨਸ਼ਿਪ ਵਾਸਤੇ ਕਿਸ ਤੇ ਮਤਲਬ ਵਧੀਆ ਤਰੀਕੇ ਨਾਲ ਤੁਸੀਂ ਫਾਈਲ ਲਗਾ ਸਕਦੇ ਆ। ਮੈਡਮ ਨਾਲ ਗੱਲਬਾਤ ਕਰਦੇ ਆ, ਮੈਡਮ ਸਾਰੀ ਜਾਣਕਾਰੀ ਦਊਗੇ। ਹਾਂਜੀ ਮੈਮ, ਤੁਸੀਂ ਸਾਡੇ ਜਿਹੜੇ ਦਰਸ਼ਕਾਂ ਨੂੰ ਦੱਸ ਸਕੋ ਕਿ ਕਿਸ ਤਰੀਕੇ ਨਾਲ ਤੁਸੀਂ ਜਿਹੜਾ ਨਰਸਿੰਗ ਜੁਆਇਨ ਕੀਤੀ ਸੀ ਤੇ ਕਿ ਨਰਸਿੰਗ ਦੇ ਕੀ ਫਾਇਦੇ ਹੈਗੇ ਤੇ ਕਿੱਦਾਂ ਅਪਲਾਈ ਕੀਤਾ ਜਾ ਸਕਦਾ?
ਬਿਲਕੁਲ ਜੀ, ਸਭ ਤੋਂ ਪਹਿਲੇ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜੋਤੀ ਚੱਢਾ ਹੈ ਤੇ ਮੈਂ ਵੀ ਜਦ ਨਵੀਂ ਨਵੀਂ ਆਈ, ਮੈਨੂੰ ਕੁਝ ਨਹੀਂ ਪਤਾ ਸੀ ਕਿ ਨਰਸਿੰਗ ਦੀ ਕੀ ਡਿਮਾਂਡ ਹੈ ਔਰ ਇਹ ਕਿਸ ਤਰ੍ਹਾਂ ਦੀ ਜੌਬ ਚੱਲੇਗੀ ਜਾਂ ਕਿੰਨੀ ਇਨਕਮ ਹੈ। ਧੀਰੇ ਧੀਰੇ ਮੈਂ ਵੀ ਪਤਾ ਕੀਤਾ ਤੇ ਨਰਸਿੰਗ ਦੀ ਜੋ ਅੱਜ ਦੀ ਰੈਪੂਟੇਸ਼ਨ ਹੈ ਕੈਨੇਡਾ ਵਿੱਚ PR ਵਾਸਤੇ, ਬਹੁਤ ਹੀ ਅੱਛੇ ਪੁਆਇੰਟਸ ਨੇ, ਜੋ ਅੱਜਕੱਲ੍ਹ ਦੇ ਸਟੂਡੈਂਟਸ ਨੂੰ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਤੁਸੀਂ ਨਰਸਿੰਗ ਵਿੱਚ ਜਾਓ, ਹੈਲਥ ਵਿੱਚ ਜਾਓ। ਇਹਦੇ ਵਿੱਚ ਇੱਕ ਨਹੀਂ ਹੈ ਕਿ ਛੋਟਾ ਵੀ ਹੈ, ਵੱਡਾ ਵੀ ਹੈ, ਉਸ ਤੋਂ ਵੀ ਵੱਡਾ ਹੈ। ਜਿੱਦੀ ਤੁਹਾਡੀ ਜੋ ਜੋ ਡਿਮਾਂਡ ਹੈ, ਤੁਸੀਂ ਉਸ ਅਕੋਰਡਿੰਗ ਕਰ ਸਕਦੇ ਹੋ। ਛੋਟਾ ਕੋਰਸ ਹੈ ਜੋ 6 ਮਹੀਨੇ ਤੋਂ ਸ਼ੁਰੂ ਹੁੰਦਾ ਹੈ, 6 ਮਹੀਨੇ ਦਾ, 9 ਮਹੀਨੇ ਦਾ, 18 ਮਹੀਨੇ ਦਾ, ਫਿਰ 3 ਸਾਲ ਦਾ ਨਰਸਿੰਗ ਦਾ ਪਿਓਰ ਕੋਰਸ ਹੁੰਦਾ ਹੈ ਤੇ ਤੁਸੀਂ ਅੱਗੇ ਵਧ ਸਕਦੇ ਹੋ। ਜੋ ਸਟੂਡੈਂਟ ਆਉਂਦੇ ਨੇ ਇਹ ਕੋਰਸ ਕਰਨ, ਇੱਥੇ ਮੌਂਟਰੀਅਲ ਵਿੱਚ ਕਿਊਬੈਕ ਦੀ ਡਿਮਾਂਡ ਫ੍ਰੈਂਚ ਨਾਲ ਨਾਲ ਰਹਿੰਦੀ ਹੈ। ਜਿਨ੍ਹਾਂ ਨੂੰ ਫ੍ਰੈਂਚ ਆਉਂਦੀ ਹੈ, ਉਹਦੇ ਵਾਸਤੇ ਬਹੁਤ ਅੱਛਾ ਇਹ ਜੌਬ ਲੈਵਲ ਹੈ ਤੇ ਮਨੀ ਵਾਈਜ਼ ਬਹੁਤ ਅੱਛਾ ਹੈ। ਤੁਹਾਨੂੰ ਜੌਬ 24/7 ਮਿਲਦੀ ਹੈ ਇਸ ਚੀਜ਼ ਦੀ। ਕਦੀ ਰਿਸੈਸ਼ਨ ਵਿੱਚ ਵੀ ਇਹਦਾ ਕੋਈ ਫਰਕ ਨਹੀਂ ਪੈਂਦਾ।
ਮੰਨ ਲਓ ਜੇ ਸਰਕਾਰੀ ਜੋਬ ਅਪਲਾਈ ਕਰਨੀ ਹੈਗੀ ਹੈ ਤੇ ਕੀ ਕੀ ਬੈਨੀਫਿਟ ਹੈਗੇ ਆ ਇਹਦੇ?
ਮੈਂ ਖੁਦ ਸਰਕਾਰੀ ਜੌਬ ਕਰਦੀ ਹਾਂ, ਜੂਇਸ਼ ਐਲਡਰ ਕੇਅਰ ਵਿੱਚ ਕਰਦੀ ਹਾਂ। ਤੇ ਮੈਨੂੰ ਵੀ ਕਿਸੇ ਦਾ ਕੋਈ ਗਾਈਡੈਂਸ ਨਹੀਂ ਸੀ ਜਦ ਆਪਾਂ ਕੀਤਾ, ਤੇ ਸਕੂਲ ਵਾਲੇ ਤੁਹਾਨੂੰ ਕਾਫੀ ਗਾਈਡ ਕਰਦੇ ਨੇ ਕਿ ਤੁਸੀਂ ਅਪਲਾਈ ਕਰੋ। ਉੱਥੇ ਜਾ ਕੇ ਜਬ ਟ੍ਰੇਨਿੰਗ ਲੈਂਦੇ ਹੋ, ਤੁਹਾਨੂੰ ਖੁਦ ਪਤਾ ਚੱਲ ਜਾਂਦਾ ਕਿ ਤੁਸੀਂ ਕਿਹੜੀ ਚੀਜ਼ ਲਾਈਕ ਕਰਦੇ ਹੋ, ਕਿਉਂਕਿ ਨਰਸਿੰਗ ਵਿੱਚ ਵੀ ਕਾਫੀ ਡਿਪਾਰਟਮੈਂਟ ਨੇ, ਸਰਜਰੀ ਵਾਲਾ ਹੋ ਗਿਆ, ਕ੍ਰਿਟੀਕਲ ਹੋ ਗਿਆ ਜਾਂ ਲੋਕਾਂ ਦੀ। ਮੈਂ ਐਲਡਰ ਕੇਅਰ ਦੇ ਅੰਦਰ ਹੈਗੀ ਹਾਂ ਤੇ ਉਹਦੀ ਗਵਰਨਮੈਂਟ ਦੇ ਨਾਲ ਤੁਹਾਨੂੰ ਬਹੁਤ ਬੈਨੀਫਿਟ ਹੈ, ਜੌਬ ਬਹੁਤ ਅੱਛੀ ਹੈਗੀ ਹੈ। ਵਰਕ ਤੇ ਵਰਕ ਕਰਨਾ ਹੀ ਪਏਗਾ, ਬਟ ਜੌਬ ਤੁਹਾਨੂੰ ਪੂਰੀ ਸਿਕਿਉਰਿਟੀ।
ਤੇ ਜੇ ਅਗਰ ਇੰਡੀਆ ਤੋਂ ਕਿਸੇ ਨੇ ਕੋਰਸ ਨੂੰ ਅਪਲਾਈ ਕਰਨਾ ਹੋਵੇ ਜਾਂ ਕਿ ਮਤਲਬ ਇਹ ਸਿੱਧੀ PR ਇੰਡੀਆ ਤੋਂ ਹੀ ਕਰਨੀ ਹੋਵੇ ਤੇ ਫਿਰ ਕਿਸ ਤਰੀਕੇ ਨਾਲ ਅਪਲਾਈ ਕਰ ਸਕਦਾ?
ਹਾਂਜੀ, ਇਹ ਸਭ ਤੋਂ ਬਹੁਤ ਅੱਛਾ ਕੁਐਸਚਨ ਹੈ ਜੋ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਡਿਮਾਂਡ ਹੈ। ਇੰਡੀਆ ਤੋਂ ਲੋਕੀ ਬਹੁਤ ਕੋਰਸ ਵਾਸਤੇ ਆ ਰਹੇ ਨੇ ਤੇ ਬਾਅਦ ਵਿੱਚ ਇੱਥੇ ਆ ਕੇ ਸਟਕ ਹੋ ਜਾਂਦੇ ਨੇ। ਪਰ ਹੈਲਥ ਦਾ ਕੋਈ ਵੀ ਕੋਰਸ ਕਰਦੇ ਹੋ ਤੁਸੀਂ, ਭਾਵੇਂ 6 ਮੰਥ ਵਾਲਾ ਵੀ ਕਰਦੇ ਹੋ, ਤੇ ਤੁਹਾਨੂੰ PR ਵਾਸਤੇ ਕਾਫੀ ਅੱਛੇ ਪੁਆਇੰਟਸ ਮਿਲਦੇ ਨੇ।
ਤੇ ਜਿਹੜੇ ਮਤਲਬ ਪ੍ਰਾਈਵੇਟ ਵੀ ਅਗਰ ਹੈਲਥ ਕੇਅਰ ਦੇ ਵਿੱਚ ਜਾਣਾ ਚਾਹੁੰਦੇ ਹੈਗੇ ਆ, ਪ੍ਰਾਈਵੇਟ ਦਾ ਕੀ ਬੈਨੀਫਿਟ ਹੈਗੇ ਆ ਜਾਂ ਸੇਮ ਬੈਨੀਫਿਟ ਹੈਗੇ ਸਰਕਾਰੀ ਦੇ ਤੇ ਪ੍ਰਾਈਵੇਟ ਦੇ?
ਹਾਂਜੀ, ਜੋ ਜੌਬ ਦਾ ਸਿਰਫ ਤੁਹਾਡਾ ਟਾਈਟਲ ਹੀ ਡਿਫਰੈਂਟ ਹੈ ਗਵਰਨਮੈਂਟ ਔਰ ਪ੍ਰਾਈਵੇਟ। ਤੇ ਤੁਸੀਂ ਅਗਰ ਇੱਥੇ ਸਟੱਡੀ ਕੀਤੀ ਹੈ ਹੈਲਥ ਦੇ ਅੰਦਰ, ਪ੍ਰਾਈਵੇਟ ਵਾਲਾ ਵੀ ਉਹੀ ਵਰਕ ਕਰੇਗਾ ਔਰ ਗਵਰਨਮੈਂਟ ਵਾਲਾ ਵੀ ਉਹੀ ਵਰਕ ਕਰੇਗਾ।
ਜੀ ਮੈਮ।
ਜਸਟ ਤੁਹਾਡਾ ਪੇ ਲੈਵਲ ਡਿਫਰੈਂਟ ਹੁੰਦਾ ਹੈ ਥੋੜਾ ਜਿਹਾ। ਉਹ ਫਰਕ ਹੋਏਗਾ।
ਤੇ ਜਿਸ ਤਰੀਕੇ ਨਾਲ ਆਪਾਂ ਮਤਲਬ PR ਜਾਂ ਸਿਟੀਜ਼ਨ ਦੀ ਜਿਹੜੇ ਕਾਫੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਕੈਨੇਡਾ ਨੂੰ ਨਰਸਿੰਗ ਦੀ, ਡਾਕਟਰ ਦੀ, ਤੇ ਮੰਨ ਲਓ ਜੇ ਇੰਡੀਆ ਤੋਂ ਕਿਸੇ ਨੇ GNM, ANM ਕੀਤੀ ਹੈਗੀ ਆ, ਉਹ ਕਿਸ ਤਰੀਕੇ ਨਾਲ ਮਤਲਬ ਉਹਦੀ ਇੱਥੇ ਡਿਗਰੀ ਦੀ ਵੈਲਿਊ ਹੈ ਜਾਂ ਉਹਨੂੰ ਦੁਬਾਰਾ ਤੋਂ ਦੀ ਕਰਨਾ ਪੈਣਾ?
ਇਹ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਹੈ ਕਿ ਉੱਥੇ ਜੋ ਲੋਕੀ ਨਰਸਿੰਗ ਕਰਕੇ ਆਉਂਦੇ ਨੇ ਜਾਂ ਡਾਕਟਰੀ ਵੀ ਕਰਕੇ ਆਉਂਦੇ ਨੇ, ਇੱਥੇ ਉਹ ਮਾਨਤਾ ਇੱਥੇ ਨਹੀਂ ਮਿਲਦੀ। ਜੋ ਬਹੁਤ ਹੀ ਬੈਡ ਲੱਗਦਾ ਹੈ ਦੇਖਣ ਵਿੱਚ ਕਿ ਲੋਕੀ ਇੰਨਾ ਪੜ੍ਹ ਪੜ੍ਹ ਕੇ ਆਉਂਦੇ ਨੇ ਔਰ ਇੱਥੇ ਨਹੀਂ ਹੈ। ਬਟ ਹਾਂ, ਅਗਰ ਇੱਥੇ ਆ ਕੇ ਤੁਸੀਂ ਅੱਗੇ ਗਾਂਹ ਫਰਦਰ ਸਟੱਡੀ ਕਰ ਲਓ ਤੇ ਉਹਦੀ ਮਾਨਤਾ ਵੱਧ ਜਾਂਦੀ ਹੈ। ਲੋਕਾਂ ਨੂੰ ਇਸ ਚੀਜ਼ ਦੀ ਗਾਈਡੈਂਸ ਨਹੀਂ ਹੈ। ਤੇ ਪਲੀਜ਼ ਇਦਾਂ ਗਿਵ ਅਪ ਨਾ ਕਰੋ, ਜਾਓ ਐਸੋਸੀਏਸ਼ਨ ਵਿੱਚ, ਉੱਥੇ ਆਪਣੀ ਡਿਗਰੀਆਂ ਦਿਖਾਓ ਔਰ ਅੱਗੇ ਗਾਈਡੈਂਸ ਲੈ ਕੇ ਸਟੱਡੀ ਕਰੋ, ਭਾਵੇਂ 6 ਮਹੀਨੇ ਦੀ ਜਾਂ ਅੱਗੇ ਸਾਲ ਭਰ ਦੀ, ਤੁਹਾਨੂੰ ਆਪਣੀ ਡਿਗਰੀ ਦੀ ਵੀ ਵੈਲਿਊ ਮਿਲ ਜਾਣੀ ਹੈ।
ਜੀ, ਤੇ ਇਹ ਕਿੰਨਾ ਕੁ ਜਿਹੜਾ ਖਰਚਾ ਆ ਜਾਂਦਾ ਹੈ ਕਿ ਮਤਲਬ ਜੇ ਤੁਸੀਂ ਨਰਸਿੰਗ ਕਰਨੀ ਹੈਗੀ ਆ ਜਾਂ ਡਾਕਟਰੀ ਕਰਨੀ ਹੈਗੀ, ਉਹਦਾ ਮਤਲਬ ਕੈਨੇਡਾ ਦੇ ਵਿੱਚ ਕਿੰਨਾ ਕੁ ਖਰਚਾ ਆ ਜਾਂਦਾ ਹੈਗਾ?
ਜਿੱਦਾਂ ਖਰਚਾ ਉਹੀ ਹੈ ਜੋ ਹੋਰ ਕੋਰਸਾਂ ਦਾ ਹੁੰਦਾ ਹੈ, ਰੈਗੂਲਰ ਹੈ, ਕੋਈ ਬਹੁਤ ਓਵਰ ਨਹੀਂ ਹੈ। ਆਫ ਕੋਰਸ ਕਿਊਬੈਕ ਦੀ ਪੜ੍ਹਾਈ ਐਕਸਪੈਂਸਿਵ ਹੈ, ਪਰ ਤੁਹਾਡੇ ਕੋਲ ਅਗਰ PR ਆਲਰੇਡੀ ਹੈ ਤੇ ਬਹੁਤ ਗਵਰਨਮੈਂਟ ਹੈਲਪ ਕਰਦੀ ਹੈ, ਫਿਰ ਜ਼ਿਆਦਾ ਖਰਚਾ ਨਹੀਂ ਹੈ।
ਅਗਰ ਜੇ ਤੁਸੀਂ ਸਟੱਡੀ ਤੇ ਆਉਂਦੇ ਹੈਗੇ ਆ ਜਾਂ ਤੁਸੀਂ PR ਹੈਗੇ ਆ, ਫਿਰ ਤੁਹਾਨੂੰ ਗਵਰਨਮੈਂਟ ਜੋਬ ਮਿਲ ਸਕਦੀ?
ਹਾਂਜੀ, ਬਿਲਕੁਲ ਮਿਲ ਸਕਦੀ। ਈਵਨ ਤੁਸੀਂ PR ਨਹੀਂ ਵੀ ਹੋ, ਗਵਰਨਮੈਂਟ ਜੌਬ ਅਪਲਾਈ ਕਰੋ ਤੇ ਉਹ ਤੁਹਾਡੀ ਹੈਲਪ ਕਰਦੇ ਨੇ ਇਸ ਕੋਰਸਾਂ ਦੇ ਨਾਲ। ਤੁਹਾਨੂੰ ਇਸ ਚੀਜ਼ ਦੀ ਬਹੁਤ ਹੈਲਪ
ਤੇ ਬੈਨੀਫਿਟ ਵਗੈਰਾ ਕੀ ਦਿੰਦੀ ਹੈ? ਮੰਨ ਲਓ ਜੇ ਤੁਸੀਂ ਹੈਲਥ ਸੈਕਟਰ ਦੇ ਵਿੱਚ ਆਉਂਦੇ ਆ, ਕੀ ਕੀ ਬੈਨੀਫਿਟ ਮਿਲਦੇ ਹੈਗੇ?
ਸਭ ਤੋਂ ਪਹਿਲਾਂ ਤਾਂ ਅਗਰ ਤੁਸੀਂ ਗਵਰਨਮੈਂਟ ਜੌਬ ਕਰਦੇ ਹੋ, ਜਿੱਦਾਂ ਮੈਂ ਕਰਦੀ ਹਾਂ, ਉਹਨਾਂ ਦੀ ਪੈਨਸ਼ਨ, ਡਬਲ ਪੈਨਸ਼ਨ ਮਿਲਦੀ ਹੈ। ਜਿੱਦਾਂ ਗਾਂਹ ਤੁਸੀਂ 10 ਸਾਲ ਕਰ ਲਓ, 15 ਸਾਲ ਮਿਲ ਦੋ, ਉਹਨਾਂ ਦੀ ਪੈਨਸ਼ਨ ਉਸ ਹਿਸਾਬ ਨਾਲ ਵੱਧਦੀ ਜਾਂਦੀ ਹੈ। ਤੇ ਪਲੱਸ ਤੁਹਾਨੂੰ ਉਹ ਪੈਨਸ਼ਨ ਜੋ ਰੈਗੂਲਰ ਸਭ ਨੂੰ ਮਿਲਦੀ ਹੈ। ਤੇ ਦੂਜੇ ਬੈਨੀਫਿਟ ਹੋ ਜਾਂਦੇ ਨੇ, ਇੰਸ਼ੋਰੈਂਸ ਹੋ ਜਾਂਦੀ ਹੈ, ਤੁਸੀਂ ਯੂਨੀਅਨ ਵਿੱਚ ਹੋ ਜਾਂਦੇ ਹੋ, ਤੁਹਾਡੀ ਜੌਬ ਪ੍ਰੋਟੈਕਟ ਰਹਿੰਦੀ ਹੈ। ਤੇ ਈਜ਼ੀ ਨਹੀਂ ਹੈ ਕਿ ਕੋਈ ਤੁਹਾਨੂੰ ਕਿਸੇ ਤਰ੍ਹਾਂ ਦਾ ਹਾਰਮ ਕਰ ਸਕੇ ਜੌਬ ਤੇ। You are totally protect.
ਮੰਨ ਲਓ ਜੇ ਕਿਸੇ ਨੇ ਡੈਂਟਲ ਦੇ ਜਾਣਾ ਹੈਗਾ ਆ ਜਾਂ ਤੁਸੀਂ ਕਿਸੇ ਹੋਰ ਸੈਕਟਰ ਦੇ ਵਿੱਚ ਜਾਣਾ ਹੈਗਾ, ਉਹਦੇ ਵਾਸਤੇ ਮਤਲਬ ਕਿੰਨੇ ਤਰ੍ਹਾਂ ਦੇ ਕੋਰਸ ਹੁੰਦੇ ਆ ਜਿਹੜੇ ਆਪਾਂ ਕੈਨੇਡਾ ਦੇ ਵਿੱਚ ਕਰ ਸਕਦੇ ਹੈਗੇ ਆ?
ਜਿੱਦਾਂ ਅਗਰ ਲੋਕਾਂ ਨੂੰ ਹੈਲਪ ਜ਼ਿਆਦਾ ਨਹੀਂ ਹੈ, ਡਾਕਟਰੀ ਨਹੀਂ ਕਰ ਸਕਦੇ, ਕਿਉਂਕਿ ਡਾਕਟਰੀ is high level study. ਤੇ ਜਿੱਦਾਂ ਡੈਂਟਲ ਅਸਿਸਟੈਂਟ ਹੋ ਗਏ, ਫਾਰਮੇਸੀ ਅਸਿਸਟੈਂਟ ਹੈਗੇ, ਇਹ ਗਵਰਨਮੈਂਟ ਨੇ ਇੰਨੇ ਪਿਆਰੇ ਡਿਜ਼ਾਈਨ ਕੋਰਸ ਕੀਤੇ ਹੋਏ ਨੇ 1.5 ਸਾਲ ਦੇ, 2 ਸਾਲ ਵਿੱਚ। ਉਹਦੇ ਨਾਲ ਤੁਹਾਡੀ ਲਾਈਫ ਵੀ ਅੱਛੀ ਕੱਟਦੀ ਹੈ, ਤੁਸੀਂ ਇੱਕ ਅੱਛੀ ਪੜ੍ਹੇ ਲਿਖੇ ਔਰ ਪੂਰੀ ਉਹਦੇ ਨਾਲ ਜੁੜ ਜਾਂਦੇ ਹੋ। ਤੁਹਾਨੂੰ ਬਹੁਤ ਲਾਈਕ ਹੁੰਦਾ ਇਸ ਚੀਜ਼ ਦਾ ਕਿ ਐਨਵਾਇਰਮੈਂਟ ਹੀ ਤੁਹਾਡਾ ਚੇਂਜ ਹੋ ਜਾਂਦਾ ਬਿਲਕੁਲ।
ਮੰਨ ਲਓ ਜੇ ਕਿਸੇ ਨੇ ਫਾਰਮੇਸੀ ਅਸਿਸਟੈਂਟ ਲੱਗਣਾ ਹੋਵੇ, ਕੁਝ ਲੱਗਣਾ ਹੋਵੇ, ਉਹਦੇ ਵਾਸਤੇ ਵੀ ਉਹਦੀ PR ਤੇ ਰਸਤੇ ਖੁੱਲ੍ਹੇ ਹੈਗੇ?
ਕਿਉਂਕਿ ਗਵਰਨਮੈਂਟ ਨੇ, ਕੈਨੇਡਾ ਗਵਰਨਮੈਂਟ ਨੇ ਹੈਲਥ ਕੇਅਰ ਵਰਕਰ ਵਾਸਤੇ ਇੱਕ ਅਲੱਗ ਹੀ ਪੁਆਇੰਟ ਸਿਸਟਮ ਰੱਖਿਆ ਹੋਇਆ ਹੈ। ਤੇ ਉਹਨਾਂ ਨੂੰ ਇੱਕ ਪੁਆਇੰਟ ਮਿਲਦੇ ਨੇ ਤੇ ਅੱਗੇ PR ਵਾਸਤੇ ਉਹਨਾਂ ਨੂੰ ਬਹੁਤ ਹੈਲਪ ਮਿਲਦੀ ਹੈ।
ਮੰਨ ਲਓ ਜੇ ਕਿਸੇ ਨੇ ਹੈਲਥ ਸੈਕਟਰ ਦੇ ਵਿੱਚ ਇੱਕ ਵੱਖਰਾ ਜਿਹੜਾ ਡਿਪਾਰਟਮੈਂਟ ਹੁੰਦਾ ਆ, ਓਲਡ ਜਿਹੜੇ ਪੀਪਲ ਹੈਗੇ, ਬਜ਼ੁਰਗਾਂ ਨੂੰ ਜਿਹੜਾ ਸਾਂਭਣ ਵਾਸਤੇ, ਉਹਦੇ ਵਾਸਤੇ ਜਿਹੜੇ ਬੱਚੇ ਘੱਟ ਉਸ ਲਾਈਨ ਦੇ ਵਿੱਚ ਜਾਂਦੇ ਹੈਗੇ ਆ, ਉਹਦੇ ਬਾਰੇ ਮਤਲਬ ਤੁਸੀਂ ਜਾਣਕਾਰੀ ਦਿਓ ਕਿ ਉਹ ਸੈਕਟਰ ਦੇ ਵਿੱਚ ਜਾਣਾ ਚਾਹੀਦਾ ਜਾਂ ਕੀ ਉਹਦਾ ਫਾਇਦਾ ਹੈਗਾ ਆ?
ਬਿਲਕੁਲ। ਸਾਡੇ ਲੋਕ ਹੋ ਜਾਂ ਕੋਈ ਵੀ ਹੋ, ਵੱਡਿਆਂ ਦੀ ਸੇਵਾ ਕਰਦੇ ਹੋਏ ਥੋੜ੍ਹੇ ਜਿਹੇ ਹਿਚਕਿਚਾ ਜਾਂਦੇ ਨੇ, ਉਹਨਾਂ ਦੀ ਸੇਵਾ ਕਰਦੇ ਹੋਏ ਹਿਚਕਿਚਾ ਜਾਂਦੇ। ਦੇਖੋ ਜੀ, ਜੌਬ ਜੌਬ ਹੀ ਹੁੰਦੀ ਹੈ, ਕੰਮ ਹੁੰਦਾ ਹੈ। ਜਦ ਤੁਸੀਂ ਆਪਣੇ ਕੰਮ ਨੂੰ ਇੱਕ ਪ੍ਰਾਇਓਰਟੀ ਦੇ ਕੇ ਕਰਦੇ ਹੋ, ਆਪਣੇ ਬੱਚਿਆਂ ਦੀ ਵੀ ਟੇਕ ਕੇਅਰ ਕਰਦੇ ਹੋ, ਉਹਨਾਂ ਦੇ ਵੀ ਡਾਇਪਰ ਚੇਂਜ ਕਰਦੇ ਹੋ, ਕੰਮ ਨੂੰ ਇਹ ਪੂਜਾ ਕਰਕੇ ਕਰੋ ਤੇ ਉਹਨਾਂ ਦੀ ਰਿਸਪੈਕਟ ਕਰੋ। ਇਹ ਟਾਈਮ ਵੀ ਸਭ ਦੇ ਉੱਤੇ ਆਣਾ ਹੈ, ਇਸ ਨੂੰ ਗਲਤ ਨਾ ਸਮਝੋ। ਇਸ ਚੀਜ਼ ਦੀ ਇੱਥੇ ਬਹੁਤ ਡਿਮਾਂਡ ਹੈਗੀ ਹੈ ਔਰ ਇੱਥੇ ਰਿਸਪੈਕਟ ਵੀ ਬਹੁਤ ਹੈ। ਰਿਸਪੈਕਟ ਦੀ ਵੀ ਇੱਥੇ ਕੋਈ ਕਮੀ ਨਹੀਂ ਕਿ ਤੁਸੀਂ ਕਿਹੜੀ ਜੌਬ ਕਰ ਰਹੇ ਹੋ। ਤੇ ਨਰਸਿੰਗ ਲੈਵਲ ਵਿੱਚ ਵੀ ਕਈ ਲੈਵਲ ਹੈਗੇ ਨੇ। ਸਭ ਤੋਂ ਆਂਦਾ ਹੈ PR job, ਜੋ ਲੋਕੀ ਉਹਨਾਂ ਦੀ ਟੇਕ ਕੇਅਰ ਕਰਦੇ ਨੇ, ਵੱਡੇ ਲੋਕਾਂ ਦੀ, ਨਹਿਲਾਣਾ ਧੁਲਾਣਾ, ਉਹਨਾਂ ਨੂੰ ਚੇਂਜ ਕਰਨਾ। ਉਸ ਤੋਂ ਆ ਜਾਂਦਾ ਹੈ ਨਰਸਿੰਗ ਅਸਿਸਟੈਂਟ, ਜੋ ਦਵਾਈਆਂ ਦੇਣਾ, ਉਹਨਾਂ ਦੀ ਟੇਕ ਕੇਅਰ ਕਰਨਾ, ਵੁੰਡ ਵਗੈਰਾ ਦੀ ਟੇਕ ਕੇਅਰ ਕਰਨਾ। ਉਸ ਤੋਂ ਉੱਤੇ ਹੋ ਜਾਂਦੀਆਂ ਨੇ ਨਰਸ, ਜੋ ਖੁਦ ਵੀ ਡਾਕਟਰਾਂ ਦੇ ਨਾਲ ਡੀਲ ਕਰਕੇ ਦਵਾਈਆਂ ਪ੍ਰਿਸਕ੍ਰਾਈਬ ਵੀ ਕਰਨਾ ਔਰ ਅੱਗੇ ਦੇ ਡਿਸੀਜਨ ਲੈਣਾ। ਫਿਰ ਸਾਡੇ ਸਭ ਤੋਂ ਉੱਤੇ ਹੁੰਦੇ ਨੇ ਡਾਕਟਰ। ਤੇ ਇੱਕ ਅਲੱਗ-ਅਲੱਗ ਲੈਵਲ ਨੇ, ਜੋ ਜਿੰਨੀ ਸਟੱਡੀ ਕਰਨਾ ਚਾਹੇ, ਉਹ ਡਿਜ਼ਾਈਨਿੰਗ ਬਣੇ ਹੋਏ ਨੇ ਇਹਦੇ ਅੰਦਰ।
ਤੇ ਉਹ ਮੈਮ, ਕਿੰਨੇ ਕਿੰਨੇ ਚਿਰ ਦੇ ਜਿਹੜੇ ਕੋਰਸ ਹੈਗੇ ਆ ਤੇ ਕਿੱਦਾਂ ਕਿੱਥੇ ਅਪਲਾਈ ਕਰਨ ਹੋਣ ਜਾ ਕੇ? ਮੰਨ ਲਓ ਜੇ ਕੋਈ ਮੌਂਟਰੀਅਲ ਦੇ ਵਿੱਚ ਕੋਈ ਸਟੂਡੈਂਟ ਆਇਆ ਜਾਂ ਕੋਈ ਨਵਾਂ ਆਇਆ, ਉਹ ਕਿੱਥੇ ਜਾ ਕੇ ਆਪਣੇ ਅਪਲਾਈ ਕਰ ਸਕਦਾ ਹੈ ਨਰਸਿੰਗ ਵਾਸਤੇ?
ਪਹਿਲੇ ਤਾਂ ਸਟੂਡੈਂਟ ਨੂੰ ਹਾਂਜੀ, ਚੂਜ਼ ਕਰਨਾ ਚਾਹੀਦਾ ਕਿ ਉਹਨਾਂ ਨੇ ਛੋਟਾ ਲੈਵਲ ਕਰਨਾ ਹੈ, ਵੱਡਾ ਕਰਨਾ ਹੈ, ਪੈਸੇ ਕਿੰਨੇ ਲਗਾ ਸਕਦੇ ਨੇ।
ਕਿੱਥੇ ਕਾਲਜ ਹੈਗੇ?
ਡਾਕਟਰੀ ਲੈਵਲ it's really ਬਹੁਤ ਹੀ ਡਿਫਰੈਂਟ ਹੈ ਤੇ ਬਹੁਤ ਵੱਡਾ ਕੋਰਸ ਹੈ ਤੇ ਕਾਫੀ ਸਾਲ ਲੱਗਦੇ ਨੇ। ਅਗਰ ਉਹ ਕਿਸੇ ਦੀ ਇੱਛਾ ਹੈ, ਉਹ ਤਾਂ ਬਿਲਕੁਲ ਹੀ ਡਿਫਰੈਂਟ ਹੈ, ਉਹ ਸਟੂਡੈਂਟ ਨੂੰ ਪਤਾ ਹੀ ਹੁੰਦਾ ਹੈ ਕਿ ਆਪਾਂ ਕਰਨਾ ਹੈ। ਬਟ ਨਰਸਿੰਗ ਵਿੱਚ ਦੋ ਤਿੰਨ ਡਿਮਾਂਡ ਹੈ। ਉਹ ਆਪਣੀ ਪਾਰਟਿਕੂਲਰ ਯੂਨੀਵਰਸਿਟੀ ਵਿੱਚ, ਕਾਲਜ ਵਿੱਚ ਜਾਓ, ਉੱਥੇ ਜਾ ਕੇ ਪਤਾ ਕਰੋ ਕਿ ਕਿੰਨੀ ਫੀਸ ਹੈ। ਇੱਧਰ ਉੱਧਰ ਦੀ ਗੱਲਾਂ ਵਿੱਚ ਨਾ ਆਓ, ਸਿੱਧਾ ਇੰਸਟੀਟਿਊਟ ਵਿੱਚ ਜਾ ਕੇ ਉੱਥੇ ਪਤਾ ਕਰੋ ਤੇ ਆਪਣੇ ਸਰਟੀਫਿਕੇਟ ਦੇ ਨਾਲ, ਐਡਮਿਸ਼ਨ ਦੇ ਨਾਲ ਉਹ ਤੁਹਾਡੀ ਕਾਉਂਸਲਰ ਸਾਰੀ ਪੂਰੀ ਹੈਲਪ ਕਰਦੇ ਨੇ ਤੇ ਇੱਕ ਇੱਕ ਚੀਜ਼ ਤੁਹਾਨੂੰ ਗਾਈਡ ਕਰਦੇ ਨੇ।
ਜਿੱਦਾਂ ਪ੍ਰਾਈਵੇਟ ਤੇ ਸਰਕਾਰੀ ਦਾ ਮਤਲਬ ਕੋਈ ਹੈ ਕੋਈ ਕੁਝ ਸਕਾਲਰਸ਼ਿਪ ਵਗੈਰਾ ਮਿਲਦੀ ਸਰਕਾਰੀ ਦੇ ਵਿੱਚ ਜਾਂ ਪ੍ਰਾਈਵੇਟ ਦੇ ਵਿੱਚ?
ਹਾਂਜੀ, ਸਕਾਲਰਸ਼ਿਪ ਦਾ ਬਹੁਤ ਹੈ। ਲੋਕੀਆਂ ਦੇ ਜਿਨ੍ਹਾਂ ਦੇ ਬਹੁਤ ਅੱਛੇ ਮਾਰਕਸ ਨੇ, ਕਈ ਲੋਕੀ ਆਫਟਰ ਹਾਈ ਸਕੂਲ ਪੂਰੀ ਥਰੂ ਆਊਟ ਸਕਾਲਰਸ਼ਿਪ ਲੈ ਕੇ ਪੜ੍ਹ ਸਕਦੇ ਨੇ। ਉਹਨਾਂ ਨੂੰ ਫ੍ਰੀ ਆਫ ਚਾਰਜ ਹੈ, ਡਿਪੈਂਡ ਕਿ ਉਹਨਾਂ ਦੇ ਨੰਬਰ ਕਿਸ ਤਰ੍ਹਾਂ ਦੇ ਹੈ।
ਠੀਕ, ਮਤਲਬ ਆਨਲਾਈਨ ਵੀ ਕਰ ਸਕਦੇ ਆ ਜੇ ਯੂਨੀਵਰਸਿਟੀ?
ਨਰਸਿੰਗ ਆਨਲਾਈਨ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪ੍ਰੈਕਟੀਕਲੀ ਸਾਰਾ ਕੁਝ ਇਨ ਪਰਸਨ ਜਾਣਾ ਹੀ ਪਏਗਾ। ਕੁਝ ਕੋਰਸਿਸ ਦੇ ਸਕਦੇ ਨੇ, ਬਟ ਤੁਹਾਨੂੰ ਫੀਲਡ ਵਿੱਚ ਹੋਣ, ਸਾਡੀ ਜੌਬ ਇਨ ਪਰਸਨ ਹੀ ਹੈ, ਆਨਲਾਈਨ ਕੋਈ ਜੌਬ ਨਹੀਂ।
ਤੇ ਹੁਣ ਜਿਹੜੇ ਯੰਗ ਆਪਾਂ ਨੂੰ ਦੇਖਦੇ ਹੈਗੇ, ਉਹਨਾਂ ਨੂੰ ਕੀ ਕਹਿਣਾ, ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਯੰਗ ਪਰਸਨ ਨੂੰ ਯਹੀ ਹੈ ਕਿ ਆਓ, ਅੱਗੇ ਵਧੋ। ਇਸ ਜੌਬ ਵਿੱਚ ਪੈਸਾ ਵੀ ਬਹੁਤ ਹੈ, ਤੁਹਾਡੀ ਰਿਸਪੈਕਟ ਵੀ ਬਹੁਤ ਹੈ ਔਰ ਇਹ ਇੱਕ ਲਾਈਨ ਨਹੀਂ ਹੈ, ਇਹਦੀ ਬਹੁਤ ਬ੍ਰਾਂਚਿਸ ਹੈ। ਨਰਸ ਦੇ ਨਾਮ ਵਿੱਚ ਇੱਕ ਨਰਸਿੰਗ ਨਹੀਂ ਹੁੰਦੀ, ਬ੍ਰਾਂਚਿਸ ਅਲੱਗ-ਅਲੱਗ ਨਿਕਲ ਜਾਂਦੀਆਂ ਨੇ। ਤੁਹਾਨੂੰ ਕੋਈ ਹੋਰ ਅੱਗੇ ਜਾ ਕੇ ਫੀਲਡ ਨਿਕਲ ਜਾਂਦਾ ਹੈ ਜਾਂ ਅੱਗੇ ਗਾਂਹ ਸਟੱਡੀ ਕਰਨੀ ਹੋ, ਫਰਦਰ ਸਟੱਡੀ, ਤੁਹਾਨੂੰ ਰਸਤੇ ਮਿਲਦੇ ਨੇ। ਤੁਸੀਂ ਬਲੌਕ ਨਹੀਂ ਹੋ ਕਿ you are just stop here. So please ਆਓ, ਥੋੜੀ ਸਟੱਡੀ ਸ਼ੁਰੂ ਕਰੋ, ਅੱਗੇ ਤੁਹਾਨੂੰ ਨਾਲ ਨਾਲ ਰਸਤੇ ਮਿਲਦੇ ਜਾਣਗੇ।
ਮੈਮ, ਕਿੰਨੇ ਚਿਰ ਹੋ ਗਿਆ ਜੀ ਤੁਸੀਂ ਕੈਨੇਡਾ ਦੇ ਵਿੱਚ ਆਇਆਂ ਨੂੰ ਤੁਹਾਨੂੰ?
ਮੈਂ ਆਪਣੇ ਵਿਆਹ ਤੋਂ ਬਾਅਦ ਆਈ ਸੀ ਇੱਥੇ ਔਰ ਐਕਚੁਅਲੀ ਮੈਂ ਨਰਸਿੰਗ ਦਾ ਤਾਂ ਆਸ-ਪਾਸ ਕੁਝ ਵੀ ਨਹੀਂ ਸੀਗਾ। ਮੈਂ ਇੱਕ ਫੈਸ਼ਨ ਡਿਜ਼ਾਈਨਰ ਸੀਗੀ ਇੰਡੀਆ ਤੇ ਇੱਥੇ ਆਈ ਤੇ ਜਦ ਸੈਟਅਪ ਹੋਈ ਤੇ ਜੌਬ ਦੀ ਥੋੜੀ ਦਿੱਕਤ ਸੀਗੀ ਉਸ ਟਾਈਮ। ਐਂਡ ਸਕੂਲ ਜਾ ਕੇ ਪਤਾ ਚੱਲਿਆ ਕਿ ਨਰਸਿੰਗ ਦੀ ਜੌਬ ਐਦਾਂ ਦੀ ਜੌਬ ਹੈ ਕਿ ਤੁਹਾਨੂੰ 24/7 ਮਿਲਦੀ ਹੈ। ਤੇ ਮੈਂ ਆਪਣੇ ਦੋ ਬੱਚਿਆਂ ਦੇ ਨਾਲ ਨਰਸਿੰਗ ਅਸਿਸਟੈਂਟ ਦੀ ਸਟੱਡੀ ਕੀਤੀ ਐਂਡ ਗਵਰਨਮੈਂਟ ਨੇ ਕਾਫੀ ਹੈਲਪ ਕੀਤੀ ਸੀ and I am very happy.
ਤੇ ਮੈਮ, ਜਿੱਦਾਂ ਕੈਨੇਡਾ ਦੇ ਵਿੱਚ ਕਾਫੀ ਜਿਹੜਾ ਲੋਕੀ ਕਹਿੰਦੇ ਆ ਕਿ ਹੈਲਥ ਕੇਅਰ ਜਿਹੜਾ ਇੱਥੇ ਬਹੁਤ ਸਲੋ ਹੈਗਾ ਤੇ ਇਹਦੇ ਮਤਲਬ ਬਹੁਤ ਵੇਟ ਕਰਨੀ ਪੈਂਦੀ ਹੈ 10-10, 12-12 ਘੰਟੇ, ਇਹਦੇ ਵਿੱਚ ਕਿੰਨੀ ਸੱਚਾਈ ਹੈਗੀ ਹੈ ਤੇ ਇਹਦਾ ਕੀ ਕਾਰਨ ਹੈਗਾ?
ਸੱਚਾਈ ਤੇ ਹੈਗੀ ਏ, ਕਿਉਂਕਿ ਕੈਨੇਡਾ ਵਿੱਚ ਇਹ ਸਿਸਟਮ ਹੈ ਕਿ ਸਾਨੂੰ ਵੇਟਿੰਗ ਬਹੁਤ ਜ਼ਿਆਦਾ ਹੈ। ਤੇ ਇਹ ਵਰਕਰਾਂ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਹੈ, ਇਹ ਗਵਰਨਮੈਂਟ ਦਾ ਸਿਸਟਮ ਹੈ ਜਿਹਦੇ ਵਿੱਚ ਆਪਾਂ ਵੀ ਫਸੇ ਹੋਏ ਹਾਂ। ਸਟਾਫ ਘੱਟ ਹੈ, ਲੋਕੀ ਪੜ੍ਹ ਕੇ ਕਈ ਵਾਰੀ US ਨਿਕਲ ਜਾਂਦੇ ਨੇ, ਇੱਥੇ ਉੱਥੇ ਨਿਕਲ ਜਾਂਦੇ ਨੇ, ਉੱਥੇ ਇਨਕਮ ਬਹੁਤ ਜ਼ਿਆਦਾ ਹੈ। ਤੇ ਇਹ ਚੀਜ਼ਾਂ ਡਿਫਰੈਂਸ ਲਾਂਦੀ ਹੈ ਔਰ ਸਾਨੂੰ ਬਾਅਦ ਵਿੱਚ ਫਿਰ ਸਟਾਫ ਦੀ ਕਮੀ ਪੈ ਜਾਂਦੀ ਹੈ, ਜੋ ਇੱਥੇ ਲੋਕਾਂ ਨੂੰ ਥੋੜਾ ਹਾਰਡ ਹੋ
ਸਟਾਫ ਦਾ ਕਮੀ ਦਾ ਕਰਕੇ ਜਿਹੜਾ ਲੋਕਾਂ ਨੂੰ ਵੇਟ ਕਰਨਾ ਪੈ ਰਿਹਾ।
ਹਾਂਜੀ, ਕਾਫੀ ਘਾਟ ਹੈ, ਡਾਕਟਰ ਵੀ ਤੇ ਸਟਾਫ ਵੀ।
ਤੇ ਇੱਕ ਤਾਂ ਜਿਹੜਾ ਹੈਗਾ ਕਿ ਕਿੰਨਾ ਮਤਲਬ ਹੈਲਥ ਕੇਅਰ ਸਸਤਾ ਹੈਗਾ ਆ ਇੰਡੀਆ ਨਾਲੋਂ ਜਾਂ ਕਿ ਮਤਲਬ ਹੈਲਥ ਕੇਅਰ ਇਹ ਜਿਹੜੀਆਂ ਇੰਸ਼ੋਰੈਂਸਾਂ ਲੋਕੀ ਨਹੀਂ ਕਰਾਉਂਦੇ ਹੈਗੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਕਿਉਂਕਿ ਇੰਸ਼ੋਰੈਂਸ ਨਹੀਂ ਹੈ ਤਦੀ ਉਹ ਗਵਰਨਮੈਂਟ ਦੀ ਇਹ ਲੈ ਰਹੇ ਨੇ ਨਾ ਫੈਸਿਲਿਟੀਜ਼, ਪਰ ਐਦਾਂ ਨਹੀਂ ਹੈ। ਅਗਰ ਕਿਸੇ ਦੀ ਇੰਸ਼ੋਰੈਂਸ ਹੈ ਔਰ ਜਿਹਦੇ ਕੋਲ ਪੈਸੇ ਹੈ, ਅੱਜ ਦੇ ਟਾਈਮ ਵਿੱਚ ਕਾਫੀ ਪ੍ਰਾਈਵੇਟ ਸਰਵਿਸਿਜ਼ ਹੈਗੀਆਂ ਨੇ, ਬਟ ਉਹ ਵੇ ਐਕਸਪੈਂਸਿਵ। ਕੋਈ ਵੀ ਇੱਕ ਟੈਸਟ ਕਰਾਓਗੇ, it's not cheap, it's very expensive. But ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮਰਦਾ ਹੋਇਆ ਬੰਦਾ, ਪੈਸੇ ਹੈ ਤੇ ਹੈਲਪ ਨਹੀਂ ਹੋ ਰਹੀ ਹੈ। ਤੁਸੀਂ ਆਪਣੇ ਇਲਾਜ ਕਰਾ ਸਕਦੇ ਹੋ।
ਮਤਲਬ ਆਪਾਂ ਨੂੰ ਹੈਲਥ ਇੰਸ਼ੋਰੈਂਸ ਵੀ ਕਰਾਉਣੀ ਚਾਹੀਦੀ ਹਰ ਇੱਕ ਬੰਦੇ ਨੂੰ।
ਹੈਲਥ ਇੰਸ਼ੋਰੈਂਸ ਜ਼ਰੂਰੀ ਕਰਾਣੀ ਚਾਹੀਦੀ, ਕਿਉਂਕਿ ਕਿਸੇ ਨੂੰ ਕੁਝ ਨਹੀਂ ਪਤਾ ਕਿ ਕਦੀ ਵੀ ਕੁਝ ਵੀ ਹੋ ਸਕਦਾ ਹੈ। ਤੇ ਪਲੀਜ਼ ਆਪਣੀ ਇੰਸ਼ੋਰੈਂਸ ਵੀ ਕਰਾਓ ਤੇ ਆਪਣੇ ਟ੍ਰੀਟਮੈਂਟ ਪੂਰੇ ਲਓ। ਅਗਰ ਪ੍ਰਾਈਵੇਟ ਕਰਾਣਾ ਪਏ ਤੇ ਰੁਕੋ ਨਾ, ਇਤਨੀ ਵੇਟ ਨਾ ਕਰੋ, ਕਿਉਂਕਿ ਗਵਰਨਮੈਂਟ ਦੇ ਨਾਲ ਥੋੜੀ ਵੇਟਿੰਗ ਹੈ ਇੱਥੇ।
ਜੀ, ਤੇ ਇਸ ਦੇ ਨਾਲ ਹੀ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਕੈਨੇਡਾ ਦੇ ਵਿੱਚ ਜਿਹੜਾ ਇਸ ਟਾਈਮ ਮਹਿੰਗਾਈ ਦਰ ਵੀ, ਜੋਬ ਵੀ ਕਾਫੀ ਜਿਹੜੀਆਂ ਲੋਕਾਂ ਦੀਆਂ ਚੱਲ ਚੁੱਕੀਆਂ ਹੈ, ਸਰਕਾਰ ਦੇ ਵੀ ਕਾਫੀ ਜਿਹੜਾ ਬੰਦ ਕੀਤੇ ਸੈਕਟਰ ਕੁਛ, ਤੇ ਹੋਰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਦੇਖਿਆ ਕਿ ਤੁਸੀਂ ਕਿੰਨੀ ਜੌਬਸ ਨੇ ਜੋ ਕੋਵਿਡ ਵੀ ਆਇਆ ਪਿੱਛੇ, ਚੀਜ਼ਾਂ ਹਿੱਲੀਆਂ ਨੇ। ਕੋਵਿਡ ਵਿੱਚ ਤੇ ਇਸ ਚੀਜ਼ ਦੀ ਡਿਮਾਂਡ ਸੀਗੀ ਸੀਗੀ। ਈਵਨ ਹੁਣ ਵੀ ਜੌਬ ਇਹਦੇ ਵਿੱਚ ਕਦੀ ਘਾਟਾ ਨਹੀਂ ਪੈਂਦਾ, ਕਿਸੇ ਨੂੰ ਵੀ ਜੌਬ ਮਿਲ ਸਕਦੀ ਹੈ ਵੀਕਐਂਡ we, but ready ਰਹੋ ਕਿਉਂਕਿ ਡਾਕਟਰ ਨਰਸਿਸ ਨੂੰ ਵੀਕਐਂਡ ਦੀ ਜੌਬ ਕਰਨੀ ਹੀ ਪੈਂਦੀ ਹੈ। ਤੇ ਕੋਈ ਵੀ ਇਸ ਪ੍ਰੋਫੈਸ਼ਨ ਵਿੱਚ ਆਂਦਾ ਹੈ ਤੇ ਮੰਡੇ ਟੂ ਫਰਾਈਡੇ ਜੌਬ ਨਹੀਂ ਹੈ ਇਸ ਵਿੱਚ। ਇਸ ਵਿੱਚ ਤੁਹਾਨੂੰ ਇੱਕ ਵੀਕਐਂਡ ਦੇਣਾ ਹੀ ਪੈਂਦਾ ਹੈ।
ਮਤਲਬ ਐਮਰਜੈਂਸੀ ਵੀ ਆ ਸਕਦੀ ਹੈ।
ਬਿਲਕੁਲ, ਡਾਕਟਰ ਨਰਸਿਸ ਤੇ ਕਦੀ ਵੀ ਬੁਲਾਵਾ ਆ ਸਕਦਾ ਹੈ।
ਤੇ ਇੱਕ ਜਿਹੜਾ ਕਿ ਮੰਨ ਲਓ ਕਿ ਹਾਰਟ ਅਟੈਕ ਦਾ ਬਹੁਤ ਹੀ ਕੈਨੇਡਾ ਦੇ ਵਿੱਚ ਹੈਗਾ ਹੈ, ਉਹਦਾ ਕਾਰਨ ਕੀ ਹੈਗਾ ਕਿ ਮਤਲਬ ਨੌਜਵਾਨਾਂ ਨੂੰ ਵੀ ਆ ਰਹੇ ਆ ਅਟੈਕ ਜਾਂ ਕੋਈ ਇਹਦਾ ਕਾਰਨ ਕੀ ਹੈ? ਹਾਰਟ ਆਪਾਂ ਸਟ੍ਰੈਸ ਵੀ, ਖਾਣ ਪੀਣ ਵੀ ਕਹਿ ਸਕਦੇ ਹਾਂ।
ਬਹੁਤ ਜ਼ਿਆਦਾ ਲੋਕੀ ਇੱਥੇ ਦੀ ਜੋ ਹੈਲਥ ਹੈ ਲੋਕਾਂ ਦੀ, ਐਕਸਰਸਾਈਜ਼ ਨਾ ਕਰਨਾ, ਸਹੀ ਤਰ੍ਹਾਂ ਨਾ ਖਾਣਾ, ਮਿੱਠਾ ਬਹੁਤ ਖਾਣਾ, ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹੈ ਇੱਥੇ ਲੋਕਾਂ ਨੂੰ।
ਤੇ ਜਿਹੜੇ ਆਪਣੇ ਸਟੂਡੈਂਟ ਜਿਹੜੇ ਹੈਗੇ ਆ, ਉਹਨਾਂ ਦਾ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸਟੂਡੈਂਟਸ ਦਾ ਵੀ ਇਹੀ ਹੈ, ਅਗਰ ਮੈਂ ਕਈ ਸਟੂਡੈਂਟਸ ਨੂੰ ਜੋ ਪਾਰਟਿਕੂਲਰ ਦੇਖਿਆ, ਜੌਬ ਨਹੀਂ ਮਿਲਦੀ, ਉਹ ਕਾਫੀ ਗਿਵ ਅਪ ਕਰ ਦਿੰਦੇ ਨੇ, ਸੋਚਾਂ ਵਿੱਚ ਪੈ ਜਾਂਦੇ ਨੇ। ਐਦਾਂ ਨਾ ਕਰੋ, ਬਾਹਰ ਨਿਕਲੋ, ਕੋਈ ਵੀ ਜੌਬ ਮਿਲੇ ਪਲੀਜ਼ ਸਟਾਰਟ ਕਰੋ। ਇੱਥੇ ਕੋਈ ਵੀ ਥੱਲੇ ਉੱਤੇ ਵਾਲੀ ਜੌਬ ਨਹੀਂ ਹੈ ਕਿ ਤੁਹਾਡੀ ਰਿਸਪੈਕਟ ਜਾ ਰਹੀ ਹੈ ਜਾਂ ਕੁਝ ਜਾ ਰਹੀ ਹੈ। ਤੁਸੀਂ ਖੁਦ ਕੰਮ ਕਰਕੇ ਕਮਾ ਰਹੇ ਹੋ, ਭਾਵੇਂ ਕੈਫੇ ਵਿੱਚ ਕਮਾ ਰਹੇ ਹੋ, ਰੈਸਟੋਰੈਂਟ ਵਿੱਚ ਕਮਾ ਰਹੇ ਹੋ। ਹਿਲੋ, ਹੱਥ ਹਿਲਾਓ, ਨਾਲ ਨਾਲ ਪੜ੍ਹੋ ਤੇ ਤੁਹਾਨੂੰ ਇੱਕ ਨਾ ਇੱਕ ਦਿਨ ਆਪਣਾ ਰਸਤਾ ਜ਼ਰੂਰ ਮਿਲੇਗਾ। ਤੇ ਇਸ ਚੀਜ਼ ਨੂੰ ਕਦੀ ਨਹੀਂ ਭੁੱਲਣਾ ਚਾਹੀਦਾ ਕਿਸੇ ਨੂੰ ਕਿ ਅੱਗੇ ਵਧ ਸਕਦੇ ਹਾਂ।
ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ ਜੀ sir.
Thank you ਤੁਹਾਡਾ, ਜੋ ਸਭ ਦੇ ਅੱਗੇ ਆਵਾਜ਼ ਜਾਏਗੀ ਸਾਡੇ ਕਰਕੇ।
ਜੀ, ਧੰਨਵਾਦ।